ਅਸੀਂ ਪੰਜਾਬ ਲੈਵਲ ਦੇ ਉੱਤੇ ਜਿਸ ਵੇਲੇ ਸਰਕਾਰ ਬਣੀ ਆ ਉਸ ਤੋਂ ਪਹਿਲਾਂ ਸਾਡਾ ਇੱਕ ਫੈਸਲਾ ਹੋਇਆ ਸੀ ਪਹਿਲੀ ਸਰਕਾਰ ਦੇ ਨਾਲ ਜਿਹਦੇ ਵਿੱਚ ਸਿਗਾਪਈ ਸਫਾਈ ਸੇਵਕ ਕੇ ਸੀਵਰ ਮੈਨ ਜਿਹੜੇ ਆ ਉਹ ਪਹਿਲਾਂ ਰਿਸੋਰਸ ਕੀਤੇ ਜਾਣਗੇ 2 ਮਹੀਨਿਆਂ ਦੇ ਵਿੱਚ ਉਹ ਬਾਕੀ ਜਿਹੜੇ ਰਹਿੰਦੇ ਮਰਾਜਵੇ ਆ ਉਹ ਸਾਰੇ ਰਿਸੋਰਸ ਕੀਤੇ ਜਾਣਗੇ ਤੇ ਇਨ ਬਿਟਵੀਨ 2 ਮਹੀਨੇ ਪਹਿਲਾਂ ਪਹਿਲਾਂ ਇਲੈਕਸ਼ਨ ਕੋਰ ਲਾਗੂ ਹੋ ਗਿਆ ਇਲੈਕਸ਼ਨ ਹੋ ਗਏ ਇਹ 91 ਸੀਟਾਂ ਜਿੱਤ ਕੇ ਆਏ ਆ 91 ਸੀਟਾਂ ਜਿੱਤ ਕੇ ਆ ਕੇ ਇਹ ਕੀ ਕਰ ਰਹੇ ਆ ਅੱਜ ਤੱਕ 2.5 ਸਾਲ ਹੋ ਗਏ ਮਲਾਜ਼ਮ ਸਾਰਿਆਂ ਦਾ ਹਰ ਚੀਜ਼ ਰੋਕ ਕੇ ਬੈਠੇ ਕੋਈ ਚੀਜ਼ ਨਹੀਂ ਆ ਅਸੀਂ ਜੋ ਤੁਸੀਂ 3000 ਜੂਨਟ ਮਾਫ ਕੀਤੀ ਆ ਅਸੀਂ ਉਹਦੇ ਵੀ ਹੱਕ ਚੇਹੇ ਨਹੀਂ ਕਿਉਂ ਤੁਸੀਂ ਦਿੱਤੀ ਆ ਇਹ ਪੱਕਾ ਤੁਹਾਡਾ ਕੋਈ ਕਾਨੂੰਨ ਨਹੀਂ ਬਣ ਗਿਆ ਵੀ ਸਾਰਿਆਂ ਨੇ ਦੇਣੀ ਬਿਜਲੀ ਜਾਂ ਅਗਲੀ ਸਰਕਾਰ ਉਹ ਵਾਦ ਕਰ ਦੋਗੀ ਤੁਸੀਂ ਉਹਦੇ ਬੱਚੇ ਨੂੰ ਨੌਕਰੀ ਕਿਉਂ ਨਹੀਂ ਦਿੰਦੇ ਜਿਹੜਾ ਆਪੇ ਬਿਜਲੀ ਦਾ ਬਿੱਲ ਦੇਊਗਾ ਆਪੇ ਦਾਣੇ ਲਿਆਊਗਾ ਮੈਂ ਆਟਾ ਲਿਆਊਗਾ ਸੋ ਸਾਨੂੰ ਆਪਣੇ ਤੇ ਮਗਦੇ ਬਣਾਉਂਦੇ ਆ ਇਸ ਲਈ ਅਸੀਂ ਉਹਦੇ ਵੀ ਵਿਰੋਧ ਹੀ ਕਰਦੇ ਆ ਔਰ ਅਜੀਬੀ ਗੱਲ ਚਤਰ ਸਿੰਘ ਪਾਰਕ ਲੁਧਿਆਣਾ ਵਿਖੇ ਕੀਤੀ ਆ ਪੰਜਾਬ ਦੀ ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜੋ ਸਾਡਾ ਫੈਸਲਾ ਉਸ ਲਈ ਕੀਤਾ ਸੀ ਜਿਹੜੇ ਮੁਲਾਜ਼ਮ ਰਹਿੰਦੇ ਆ ਉਹਦੇ ਵਿੱਚ ਚਾਹੀਏ ਡਰਾਈਵਰ ਹੋਣ ਉੱਚ ਚਾਹੀਏ ਸਫਾਈ ਜਿਹੜੇ ਸਫਾਈ ਦੇ ਕੋਲ ਉਹਦੇ ਵਿੱਚ ਟੂਲ ਆਪਰੇਟਰ ਹੋਣ ਆਪਣੇ ਡਾਟਾ ਐਂਟਰੀ ਆਪਰੇਟਰ ਹੋਣ ਕਲਾਰਕ ਚਪੜਾਸੀ ਬੇਲਦਾਰ ਮਾਲੀ ਇਲੈਕਟ੍ਰੀਸ਼ੀਅਨ ਡਰਾਈਵਰ ਇਹ ਸਾਰੇ ਜਿਹੜੇ ਰਹਿ ਗਏ ਆ ਕੈਟਾਗਰੀਆਂ ਪੂਰਾ ਪੱਕਾ ਕਰਦਾ ਇਹਨਾਂ ਨੇ ਨਹੀਂ ਕੁਝ ਵੀ ਕੀਤਾ ਇਹ ਨਵੀਂ ਨੀਤੀ ਅਪਣਾ ਕੇ ਆਪਣੇ ਬੰਦੇ ਬਾਹਲੀ ਬਗੇ ਫਾਇਰਦੰ ਲੈ ਲੈਂਦੇ ਆ ਕਿਉਂਕਿ ਜਦ ਲੱਗੋ 20 ਸਾਲ ਦੇ ਬਾਹਰ ਮੈਨ ਉਹ ਕਿੱਥੇ ਜਾਣਗੇ ਉਹਨੇ ਆਪਣੀ ਸਾਰੀ ਜ਼ਿੰਦਗੀ ਖਰਾਬ ਕੀਤੀ ਆ ਅੱਗਾ ਕਿੰਨੀਆਂ ਲੱਗਦੀਆਂ ਕੌਣ ਕੰਮ ਕਰੂਗਾ ਸੋ ਇਹ ਇੱਥੇ ਜਿਹੜੇ ਅਵਸਰ ਆ ਇਹ ਉਹਨਾਂ ਨੂੰ ਕਈ ਵਾਰ ਤੁਸੀਂ ਡੈਕ ਕਰਦੇ ਹੋ ਜੀ ਸਭ ਕੁਝ ਠੀਕ ਕਰ ਰਹੇ ਆ ਸੋ ਅਸੀਂ ਉਹਦੇ ਲਈ ਪੰਜਾਬ ਦੀ ਜਿਹੜੀ ਸਾਡੀ ਪੈਸੇ ਇਸ ਮੀਟਿੰਗ ਵਿੱਚ ਫੈਸਲਾ ਕੀਤਾ ਕਿ ਜਿੱਥੇ ਜਿਮਲੀ ਚੋਣ ਹੋਊਗੀ ਜਦੋਂ ਜਲਦ ਰਾਏ 10 ਜੁਲਾਈ ਨੂੰ ਅਸੀਂ 6 ਜੁਲਾਈ ਨੂੰ ਉੱਥੇ ਝੰਡਾ ਬਾੜ ਚ ਰੱਖਿਆ ਪੂਰੇ ਪੰਜਾਬ ਦੀਆਂ ਕਮੇਟੀਆਂ ਸਾਡੀ ਆਉਣ ਗਿਆ ਉਸ ਇਲਾਕੇ ਜਿੱਥੇ ਵੋਟ ਪੈਣੀ ਆ ਉੱਥੇ ਝੰਡਾ ਬਾੜ ਚ ਕੀਤਾ ਜਾਊਗਾ ਕਿਉਂਕਿ ਇਹਨਾਂ ਨੂੰ ਕੋਈ ਨਾ ਵੋਟ ਪਾਓ ਇਹਨਾਂ ਨੇ ਕੁਝ ਨਹੀਂ ਕੀਤਾ ਇਹਨਾਂ ਨੇ ਕਿਸੇ ਨੂੰ ਕੁਝ ਨਹੀਂ ਦਿੱਤਾ ਇਹਨਾਂ ਨੇ ਤਾਂ ਇਹ ਵੀ ਦੇਖੋ ਤੁਹਾਡੇ ਸਾਹਮਣੇ ਇਹਨਾਂ ਦੇ ਮਤਲੇ ਦੇ ਵੀਡੀਓ ਵਾਇਰਲ ਹੋਈਆਂ ਬੋਲ ਰਿਹਾ ਹਲਾ ਤੱਕੇ ਹਟਾਇਆ ਰਿਹਾ ਕਿਹੜੀ ਸਰਕਾਰ ਹੋਈ ਹੈ ਦੇ ਕਿਸੇ ਨੂੰ ਸ਼ਰਮ ਨਹੀਂ ਆ ਮਾਡੀ ਵੋਟੀ ਗੰਦੀਆਂ ਵੀਡੀਓ ਆਈਆਂ ਇਹਨਾਂ ਨੇ ਕੋਈ ਵੀ ਕਿਸੇ ਨੇ ਕੋਈ ਹੰਗਲੀ ਕੀਤਾ ਸੋ ਅਸੀਂ ਉਹਦੇ ਵਿੱਚ ਰਹਿਂਦੀਆਂ ਮੰਗਾਂ ਨੂੰ ਹਲ ਕਰਾਉਣ ਲਈ ਜਿਹੜੀਆਂ ਸਾਡੀਆਂ ਰਹਿਂਦੀਆਂ ਮੰਗਾਂ ਪਹਿਲੀ ਗੱਲ ਤਾਂ ਜਿਹੜੇ ਸਾਰੇ ਬਲਾਜਬ ਰਹਿੰਦੇ ਆ ਦੋ ਮਹੀਨੇ ਦਾ ਫੈਸਲਾ ਪਹਿਲੀ ਗੱਲ ਉਹ ਪਹਿਲਾਂ ਉਹ ਪੱਕੇ ਕੀਤੇ ਜਾਣ ਉਹ ਤੋਂ ਅਗਲੇ ਸਾਡੀਆਂ ਡਿਮਾਂਡਾਂ ਜਿਹੜੀਆਂ ਆਈਆਂ ਤੁਹਾਨੂੰ ਡਿਮਾਂਡ ਜੱਟਾਂ ਦੀ ਕਾਪੀ ਦੇ ਦਿੰਨੇ ਆ ਪੈਨਸ਼ਨ ਵਾਲੀ ਇੱਕ ਇੱਕ ਚਾਰ ਤੋਂ ਬਾਅਦ ਦੀ ਸੀਰੀਅਲ ਤੇ ਹਿਸਾਬ ਨਾਲ ਤਰਕੀਆਂ ਇਹ ਸਾਡੀਆਂ ਹੈਗੀਆਂ ਵੰਗਾ ਸੋ ਅਸੀਂ 6 ਤਰੀਕ ਨੂੰ ਜਲੰਧਰ ਵੀ ਗਏ ਝੰਡਾ ਵਾਰਜ ਕਰ ਰਹੇ ਆ ਜੇਸਾ ਲਾਕੇ ਜੀ ਇਹਨਾਂ ਨੇ ਆਪ ਆਪਣੇ ਵੋਟ ਪੈਣੀ ਆ ਉੱਥੇ ਜੀ ਕਿਤੇ ਤੋਂ ਇਲਾਵਾ ਕੋਈ ਸਰਕਾਰ ਦਾ ਵਿਰੋਧ ਕਰ ਵੀ ਨਹੀਂ ਕਰਦੇ ਇਹ ਤਾਂ ਬਾਅਦ ਜਿੱਥੇ ਹੋਰ ਜਿਵੇਂ ਨਹੀਂ ਚੋਣਾ ਹੋਣਗੇ ਉਹ ਜਿਹੜੇ ਬਾਕੀ ਹੋਰ ਰਹਿ ਗਏ ਆ ਉੱਥੇ ਵੀ ਚੋਣ ਨਹੀਂ ਚੋਣਾ ਹੋਣੀਆਂ ਅਸੀਂ ਉੱਥੇ ਜਾਵਾਂਗੇ ਜਿਹੜੇ ਮਰਜੀ ਪੰਜਾਬ ਜਿਹੜੇ ਮਰਜੀ ਦਾਦੇ ਹੋਵੇ ਅਸੀਂ ਉੱਥੇ ਜਾਵਾਂਗੇ ਚੱਬੇ ਵਾਲਾ ਕੋਈ ਸ਼ਹਿਰ ਨਹੀਂ ਬੰਦਾ ਅਸੀਂ ਚੱਬੇ ਵਾਲੇ ਵੀ ਸਾਰੇ ਜਿਹੜੀ ਸਾਡੀ ਕਾਇਚ ਚੱਲਦੀ ਆ ਉੱਥੇ ਵੀ ਕੋਈ ਮਾਗੇ ਫਿਰ મત ਵੋਟ ਪਾਓ ਉਹਨਾਂ ਨੂੰ ਜਿਹਨੂੰ ਮਰਜੀ ਪਾ ਦਿਓ ਸਾਡੀ ਕੋਈ ਵੀ ਪੋਲੀਟিক্যাল ਪਾਰਟੀ ਦਾ ਕੋਈ ਸਵਤਰੀ ਚਲੋ ਹੁਸ਼ਿਆਰਪੁਰ ਦੇ ਮਜ਼ਦਮਾਨੇ ਦੇ ਪੂਰੇ ਪੰਜਾਬ ਪੂਰੇ ਪੰਜਾਬ ਦੇ ਹੀ ਆਉਣੇ ਆ ਸਾਡੇ ਪੂਰੇ ਪੰਜਾਬ ਦੇ ਮਜ਼ਦਮਾਨੇ ਆਉਣੇ ਆ ਜਲਦਰ ਬਗੇ 6 ਤਰੀਕ ਨੂੰ ਮੇਰਾ ਨਾਮ ਸੋਮਨਾthਾਧਿਆ ਜੀ ਸਫਾਈ ਕਰਮਚਾਰੀ ਯੂਨੀਅਨ ਨਗਰ ਨਿਗਮ ਹੁਸ਼ਿਆਰਪੁਰ ਮੈਂ ਉਪਰਧਾਨਾ ਜੀ ਇਥੋਂ ਔਰ ਮੈਂ ਜੋ ਸਾਡੇ ਆਪਣੇ ਕੁਲਵੰਤ ਸਿੰਘ ਸੈਣੀ ਜੀ ਨੇ ਆਪ ਜੀ ਨੂੰ ਦੱਸਿਆ ਕਿ ਪੰਜਾਬ ਮਿਸਪਲ ਐਕਸ਼ਨ ਕਮੇਟੀ ਨੇ ਜੋ ਫੈਸਲਾ ਲਿੱਤਾ ਆ ਪੰਜਾਬ ਦੇ ਵਿੱਚ ਜਮਿਨੀ ਚੋਣਾਂ ਜਿੱਥੇ-ਜਿੱਥੇ ਵੀ ਹੋਣਗੀਆਂ ਉਸ ਜਗ੍ਹਾ ਦੇ ਉੱਤੇ ਅਸੀਂ ਆਪਣਾ ਝੰਡਾ ਮਾਰਚ ਕਰਾਂਗੇ ਉਹਦਾ ਕਾਰਨ ਇਹ ਆ ਕਿ ਜਦੋਂ ਪਿਛਲੀ ਸਰਕਾਰ ਨੇ ਸਾਡੇ ਨਾਲ ਗੱਲ ਕੀਤਾ ਸੀਗਾ ਕਿ ਸਫਾਈ ਸੇਵਕ ਔਰ ਸੀਵਰਮੈਨ ਜਿਹੜੇ ਆ ਇਹਨਾਂ ਨੂੰ ਆਊਟਸੋਰਸ ਤੋਂ ਇਨਸੋਰਸ ਕੀਤਾ ਜਾਂਦਾ ਆ ਤੇ ਬਾਕੀ ਜਿਹੜੀਆਂ ਸਾਡੀਆਂ ਕੈਟਾਗਰੀਆਂ ਰਹਿ ਗਈਆਂ ਸਨ ਟਿਊਬਲ ਆਪਰੇਟਰ ਬੇਲਦਾਰ ਮਾਲੀ ਯਾਨੀ 13 14 ਬ੍ਰਾਂਚਾਂ ਦੇ ਵਿੱਚ ਸਾਡੇ ਐਮਪਲਾਈਜ਼ ਰਹਿ ਗਏ ਸੀਗੇ ਉਹਨਾਂ ਨੂੰ ਜਲਦ 2 ਮਹੀਨੇ ਬਾਅਦ ਡੀਸੀ ਰੇਟ ਕਰਨ ਦਾ ਸਾਡੇ ਨਾਲ ਵਾਦਾ ਕੀਤਾ ਗਿਆ ਸੀ ਔਰ ਹੁਣ ਤੱਕ ਉਹ ਤਾਂ ਸਰਕਾਰ ਖ਼ੈਰ ਚਲੀ ਗਈ ਜਿਹੜੀ ਸਰਕਾਰ ਬਾਅਦ ਦੇ ਵਿੱਚੋਂ ਵੀ ਆਈ ਆ ਉਹਦੇ ਵੀ ਕੋਈ 2.5 3 ਸਾਲ ਦੇ ਲਗਭਗ ਸਮਾਂ ਬੀਤ ਗਿਆ ਆ ਬਟ ਹੱਲੇ ਤੱਕ ਉਹ 2 ਮਹੀਨੇ ਪਤਾ ਨਹੀਂ ਕਿਹੜੇ ਕੈਲੰਡਰ 'ਚ ਸੀ ਜਿਹੜੇ ਨਹੀਂ ਆਏ ਇਸ ਕਰਕੇ ਅਸੀਂ ਜਿੱਥੇ ਵੀ ਪੰਜਾਬ ਦੇ ਵਿੱਚ ਚਾਰੋਂ ਜਗ੍ਹਾ ਤੇ ਜ਼ਮੀਨੀ ਚੋਣ ਹੋਣੀ ਆ कोरोना जमीनी चुनाव ਦੇ ਉੱਤੇ ਜਿਹੜਾ ਸਾਡੇ ਪੰਜਾਬ ਸੰਗਠਨ ਨੇ ਫੈਸਲਾ ਕੀਤਾ ਆ ਉਹਦੇ ਨਾਲ ਬੁਸ਼ਾਰਪੁਰ ਤੋਂ ਨਗਰ ਨਿਗਮ ਸਫਾਈ ਕਰਮਚਾਰੀ ਯੂਨੀਅਨ ਇਸ ਫੈਸਲੇ ਦਾ ਸਮਰਥਨ ਕਰਦੀ ਆ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਅਸੀਂ ਤਨਮਨ ਧਰਨ ਦੇ ਨਾਲ ਇਸ ਜਿਹੜੀ ਛੰਡਾ ਮਾਰਚ ਆ ਉਹਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ ਧੰਨਵਾਦ ਵੀ At GNA University, see potential in everyone and everything around us. We drive innovation and entrepreneurship. We groom competent global citizens to affect positive change around them.